ਇਹ ਬੂਥ ਕੈਪਚਰ ਕਰਨ ਦੀ ਕੋਸ਼ਿਸ਼ ਕਰਨ ਦੇ, ਬੂਥ ਕੈਪਚਰ ਕਰਨ।
ਜੀ ਹਾਂ, ਪੰਜਾਬ ਦੀਆਂ ਚਾਰ ਵਿਧਾਨ ਸਭਾ ਸੀਟਾਂ ਤੇ ਜ਼ਿਮਨੀ ਚੋਣਾਂ ਲਈ ਸੱਤ ਵਜੇ VOTING ਸ਼ੁਰੂ ਹੋਈ। ਇਹਨਾਂ ਸੀਟਾਂ 'ਚ barnala, ਡੇਰਾ ਬਾਬਾ ਨਾਨਕ, ਚੱਬੇਵਾਲ ਤੇ giddarbaha ਸੀਟਾਂ ਸ਼ਾਮਲ ਨੇ। ਬੇਸ਼ੱਕ ਠੰਡ 'ਚ VOTING ਸ਼ੁਰੂ ਹੋਈ, ਪਰ ਸਿਆਸੀ ਮਾਹੌਲ, ਸਿਆਸੀ ਪਾਰਾ ਗਰਮਾਉਂਦਾ ਦਿਖਾਈ ਦਿੱਤਾ। ਚਾਰੇ ਹਲਕਿਆਂ 'ਚ ਵੋਟਾਂ ਸ਼ਾਂਤੀ ਨਾਲ ਪੈ ਰਹੀਆਂ ਸੀ ਕਿ ਇਸ ਦੌਰਾਨ ਹੀ ਡੇਰਾ ਬਾਬਾ ਨਾਨਕ ਦੇ ਪਿੰਡ ਪਠਾਣਾ 'ਚ VOTING ਦੌਰਾਨ ਝੜਪ ਸ਼ੁਰੂ ਹੋ ਗਈ। ਕਾਫੀ ਸਮਾਂ ਹੰਗਾਮਾ ਹੁੰਦਾ ਦਿਖਾਈ ਦਿੱਤਾ। ਇਸ ਮੌਕੇ sukhjinder ਸਿੰਘ randhawa ਆਪਣੇ ਵਰਕਰਾਂ ਨਾਲ ਖੜੇ ਦਿਖਾਈ ਦਿੱਤੇ ਤੇ ਇਸ ਦੌਰਾਨ ਹੀ ਰੰਧਾਵਾ ਦੀ ਮੌਜੂਦਗੀ 'ਚ ਡਾਂਗਾਂ ਚੱਲਦੀਆਂ ਵੀ ਦਿਖਾਈ ਦਿੱਤੀਆਂ ਨੇ, ਜੋ ਕਿ ਸੋਸ਼ਲ ਮੀਡੀਆ ਤੇ ਤਸਵੀਰਾਂ ਤੇਜ਼ੀ ਨਾਲ ਵਾਇਰਲ ਹੋ ਰਹੀਆਂ ਨੇ।
ਇਹ ਬੂਥ ਕੈਪਚਰ ਕਰਨ ਦੀ ਕੋਸ਼ਿਸ਼ ਕਰਨ ਦੇ, ਬੂਥ ਕੈਪਚਰ ਕਰਨ। ਯਾਰ ਇੱਕ ਮਿੰਟ ਰੁਕ ਜਾ। ਸਰ, ਮੇਰੇ ਡਾਂਗ ਮਾਰੀ, ਮੈਂ ਤਾਂ ਵੀਡੀਓ ਹੈਗੀ।
ਜਾਣਕਾਰੀ ਮੁਤਾਬਕ ਇਹ ਝੜਪ ਆਮ ਆਦਮੀ ਪਾਰਟੀ ਦੇ ਵਰਕਰਾਂ ਤੇ ਕਾਂਗਰਸ ਵਰਕਰਾਂ ਦੇ ਵਿਚਾਲੇ ਹੋਈ ਸੀ। ਇਸ ਦੌਰਾਨ ਕਾਂਗਰਸ ਵਰਕਰਾਂ ਵੱਲੋਂ ਡਾਂਗਾਂ ਚਲਾਈਆਂ ਗਈਆਂ ਨੇ। ਜੀ ਹਾਂ, ਦੱਸਿਆ ਤਾਂ ਇਹੋ ਜਾ ਰਿਹਾ ਹੈ। ਇਸ ਭਖੇ ਹੰਗਾਮੇ ਤੋਂ ਬਾਅਦ ਹੀ ਸਾਂਸਦ ਸੁਖਜਿੰਦਰ ਸਿੰਘ ਰੰਧਾਵਾ ਤੇ ਆਪ ਉਮੀਦਵਾਰ gurdeep randhawa ਵੀ ਮੌਕੇ ਤੇ ਪਹੁੰਚੇ। ਇਸ ਦੌਰਾਨ ਆਪ ਵਰਕਰਾਂ ਤੇ ਕਾਂਗਰਸ ਵਰਕਰਾਂ ਵੱਲੋਂ ਇੱਕ ਦੂਜੇ ਤੇ ਗੰਭੀਰ ਇਲਜ਼ਾਮ ਵੀ ਲਗਾਏ ਗਏ ਨੇ।
ਸੁੱਖੀ ਰੰਧਾਵੇ ਨੇ ਇਸ਼ਾਰਾ ਕੀਤਾ ਉਹ ਚੌਧਰੀ ਨੂੰ, ਸਾਡੇ ਮੇਰੇ ਭਤੀਜੇ ਦੇ ਡਾਂਗ ਮਾਰੀ ਆ, ਡਾਂਗ ਸਿਰ 'ਚ ਵੱਜ ਗਿਆ, ਜਿੱਦਾਂ ਉਹਦਾ ਫਰਜ਼ ਬਣਦਾ ਸੀ। ਸੁੱਖੀ ਸੁੱਖੀ ਰੰਧਾਵਾ ਕੋਲ ਖਲੋ ਕੇ ਡਾਂਗ ਸਾਡੇ ਬੰਦੇ ਨੂੰ, ਮੇਰੇ ਭਤੀਜੇ ਨੂੰ ਮਾਰੇ। ਮੇਰੇ ਪੁੱਤ ਤੇ ਡਾਂਗ ਵੱਧ ਘੱਟ ਵਰਦੀ ਆ, ਆਪਣੇ ਇਹਦੇ ਨਿਆਣੇ ਤੇ ਸਾਡੇ ਨਿਆਣੇ ਉਦਾਂ ਨੇ, ਕੋਲ ਖਲੋ ਕੇ ਸੁੱਖੀ ਰੰਧਾਵੇ ਨੇ ਆ ਵੇਖੋ ਆ ਸਬੂਤ।
ਇਹ ਵੀਡੀਓ ਅਸੀਂ ਇਹ ਵੀਡੀਓ ਜਨਤਕ ਕਰਾਂਗੇ। ਦੋ ਚਾਰ ਫੁੱਟ ਤੇ ਸੁੱਖੀ ਰੰਧਾਵਾ ਪਿੱਛੇ ਖਲੋਤਾ, ਉਹਨੇ ਡਾਂਗ ਫੜ ਕੇ ਮੇਰੇ ਸਿਰ ਤੇ ਮਾਰਨ ਦੀ ਕੋਸ਼ਿਸ਼ ਕੀਤੀ, ਮੈਂ ਆਪਣੀ ਬਾਂਹ ਅੱਗੇ ਕਰਕੇ ਬਚਾਈ, ਮੇਰੀ ਬਾਂਹ ਸੁੱਜੀ ਹੋਈ ਆ।
ਤੇ ਮੇਰੇ ਪੁੱਤ ਤੇ ਡਾਂਗ ਮਾਰੀ ਆ।
ਮੈਂ ਆਉਂਦੇ ਤੋਂ ਕਾਲੇ ਸਰਪੰਚੀ ਉਹ ਉਹਨੇ ਸਾਰਾ ਕੀਤਾ, ਉਹ ਗੁੰਡਿਆਂ ਨੂੰ ਕੀਤਾ ਵੀ ਫੜ ਲਓ ਨੇ, ਮੈਨੂੰ ਕੁੱਟ ਮਾਰੇ ਨਾਲ ਬੜੀ ਕੀਤੀ ਆ। ਹਾਂਜੀ, ਵਾਹ ਮਾਰਿਆ ਨੂੰ ਸੜਕ ਦੇ ਵਿੱਚ ਮਾਰਿਆ, ਚੁੱਕ ਚੁੱਕ ਕੇ ਮਾਰਿਆ, ਮੈਂ ਕਿਹਾ ਮੁੜ ਕੇ ਛਡਾਇਆ ਜਿਨ੍ਹਾਂ ਨੇ। ਹਾਂਜੀ, ਅਸੀਂ ਕਾਂਗਰਸ ਦੇ।
ਇਸ ਭਖੇ ਹੰਗਾਮੇ ਤੋਂ ਬਾਅਦ ਮੌਕੇ ਤੇ ਪਹੁੰਚੇ ਸਾਂਸਦ ਸੁਖਜਿੰਦਰ ਸਿੰਘ ਰੰਧਾਵਾ ਤੇ ਡੇਰਾ ਬਾਬਾ ਨਾਨਕ ਤੋਂ ਆਪ ਉਮੀਦਵਾਰ gurdeep randhawa ਆਹਮੋ ਸਾਹਮਣੇ ਹੁੰਦੇ ਦਿਖਾਈ ਦਿੱਤੇ ਨੇ। ਦੋਵਾਂ ਵੱਲੋਂ ਇੱਕ ਦੂਜੇ ਤੇ ਕਈ ਤਰ੍ਹਾਂ ਦੇ ਇਲਜ਼ਾਮ ਵੀ ਲਗਾਏ ਗਏ ਨੇ।
ਇਹ ਇਹਨੇ ਮੇਰੇ ਨਾਲ ਕਲਾਨੌਰ ਕੀਤਾ ਸੀ, ਤਾਂ ਮੈਂ ਉੱਥੇ ਐਸਪੀ ਸਾਹਿਬ ਨੂੰ ਕਹਿ ਦਿੱਤਾ ਸੀ, ਮੈਂ ਕਿਹਾ ਪੰਜ ਮਿੰਟ ਚ ਇਹਨੂੰ ਕਹਿ ਚੱਲ ਜਾ, ਨਹੀਂ ਤੇ ਐਸੋ ਇਹੋ ਜਿਹਾ ਢੇੜ ਦਾਂਗੇ ਝਟ ਯਾਦ ਕਰੇਗਾ ਕਿਤੇ। ਤਾਂ ਸਮਝਦਾ ਕੀ ਆਪਣੇ ਆਪ ਨੂੰ ਬਦਮਾਸ਼ ਬਣਿਆ ਇਹ? ਗੁੰਡਾ ਕਰਦਾ, ਗੁੰਡਾਗਰਦੀ ਕਰਦਾ ਇਲਾਕੇ 'ਚ।
ਇਹਦੀ ਬਦਮਾਸ਼ੀ ਕੱਢਣੀ ਆ ਇਹਦੀ ਹੁਣ ਅਸੀਂ। ਇਹ ਬਣਿਆ ਕੀ ਫਿਰਦਾ ਆਪਣੇ ਆਪ 'ਚ? ਇਹ ਲੋਕਾਂ ਦੇ ਨਿਆਣੇ ਮਰਾਉਣ ਨੂੰ ਤੁਰਿਆ ਫਿਰਦਾ ਸੜਕਾਂ ਤੇ। ਜੱਟ ਦੀ ਮੁੱਛ ਆ, ਨਿੰਬੂ ਖਲੋਂਦਾ ਜੱਟ ਦੀ ਮੁੱਛ ਤੇ ਆ, ਉਹਦੀ ਦੇਖ ਲਓ ਕਿੱਥੇ ਆ।
ਉਹ- ਉਹ- ਉਹਨੂੰ ਜਿਹੜੀ ਮਾਰੀ ਆ ਤੇ ਉਹਨੂੰ ਆਖੇ ਪੁਲਿਸ ਨੂੰ ਕਰੋ ਐਕਸ਼ਨ। ਤੁਸੀਂ ਮੇਰੇ ਨਾਲ ਸੀ, ਕਿਹੜੀ ਡਾਂਗ ਵੱਜੀ ਆ ਵੀ? ਇਹਦਾ ਮੈਡੀਕਲ ਕਰਾਓ ਸਾਹਮਣੇ। ਨਹੀਂ, ਤੁਸੀਂ ਇੱਥੇ ਸੀ ਨਾ ਮੇਰੇ ਨਾਲ ਹੀ। ਕੋਈ ਨਹੀਂ, ਆਉਣ ਦੇ, ਆਉਣ ਦੇ।
ਉਧਰ ਇਸ ਭਖੇ ਵਿਵਾਦ ਤੋਂ ਬਾਅਦ ਮੌਕੇ ਤੇ ਪਹੁੰਚੀ ਪੁਲਿਸ ਦਾ ਕਹਿਣਾ ਹੈ ਕਿ ਜਾਂਚ ਕੀਤੀ ਜਾ ਰਹੀ ਹੈ, ਜੋ ਵੀ ਮੁਲਜ਼ਮ ਪਾਇਆ ਗਿਆ ਉਸ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ।
ਜਿੱਥੇ ਸਾਨੂੰ ਕੋਈ ਸ਼ੱਕ ਹੋਊਗਾ, ਉਹ ਸਾਰਾ ਕਰਾਂਗੇ ਚੈੱਕ।
ਜਿਹੜਾ ਕਿਹਾ ਜਾ ਰਿਹਾ ਕਿ ਅੰਦਰ
ਉਹ ਸਾਰਾ ਚੈੱਕ ਕਰਾਂਗੇ, ਜਿਹਦਾ ਕੋਈ ਸ਼ੱਕ ਹੋਊਗਾ ਸਾਰਾ ਕਰਾਂਗੇ, ਬਣਦੀ ਕਾਨੂੰਨੀ ਕਾਰਵਾਈ ਕਰਾਂਗੇ।
ਜਾਣਕਾਰੀ ਮੁਤਾਬਕ ਡੇਰਾ ਬਾਬਾ ਨਾਨਕ ਤੋਂ ਇਲਾਵਾ ਬਾਕੀ ਦੇ ਤਿੰਨੋਂ ਹਲਕਿਆਂ 'ਚ ਸ਼ਾਂਤੀ ਦੇ ਮਾਹੌਲ 'ਚ VOTING ਹੋਈ ਹੈ। ਦੱਸ ਦਈਏ ਕਿ ਪੰਜ ਵਜੇ ਤੱਕ giddarbaha 'ਚ ਸਭ ਤੋਂ ਵੱਧ ਅਠੱਤਰ ਫੀਸਦ ਤੋਂ ਵੱਧ VOTING ਹੋਈ ਹੈ, ਜਦਕਿ ਡੇਰਾ ਬਾਬਾ ਨਾਨਕ 'ਚ ਉਨਾਹਠ ਫੀਸਦ ਤੋਂ ਵੱਧ, barnala 'ਚ ਬਵੰਜਾ ਫੀਸਦ ਤੇ ਚੱਬੇਵਾਲ ਹਲਕੇ 'ਚ ਅਠਤਾਲੀ ਫੀਸਦ ਤੋਂ ਵੱਧ VOTING ਹੋਈ ਹੈ। ਜਦਕਿ ਪੰਜ ਵਜੇ ਤੱਕ ਹੀ ਔਸਤਨ ਚਾਰੇ ਹਲਕਿਆਂ ਦੀ VOTING ਫੀਸਦ ਮਿਲਾ ਕੇ ਉਨਾਹਠ ਫੀਸਦ ਰਹੀ ਹੈ। ਜੀ ਹਾਂ, ਇੱਕ ਪਾਸੇ ਇਹਨਾਂ ਸਾਰੇ ਹੀ ਹਲਕਿਆਂ ਤੋਂ ਸਾਰੀਆਂ ਹੀ ਪਾਰਟੀਆਂ ਦੇ ਉਮੀਦਵਾਰ ਆਪਣੀ ਆਪਣੀ ਜਿੱਤ ਦੇ ਦਾਅਵੇ ਠੋਕ ਰਹੇ ਨੇ, ਜਦਕਿ ਹੁਣ ਦੂਜੇ ਪਾਸੇ ਤੇਈ ਨਵੰਬਰ ਦਿਨ ਸ਼ਨੀਵਾਰ ਨੂੰ ਐਲਾਨੇ ਜਾਣ ਵਾਲੇ ਨਤੀਜੇ ਹੀ ਇਹ ਤੈਅ ਕਰਨਗੇ ਕਿ ਹਲਕੇ ਦਾ ਕਿੰਗ ਕੌਣ ਹੋਵੇਗਾ, ਕਿਸ ਦੇ ਸਿਰ ਤਾਜ ਸਜੇਗਾ, ਕੌਣ ਐਮਐਲਏ ਬਣਦਾ ਹੈ ਤੇ ਕੌਣ ਇਸ ਸਿਆਸੀ ਯੁੱਧ 'ਚ ਪਸਤ ਹੁੰਦਾ ਜਾਨੀ ਹਾਰਦਾ ਹੈ। Bureau report, Jagbani T V.